ਸਵਾਲ ਕਰਨਾ ਮੈਨੂੰ ਦੱਸ ਸਕਦੇ ਹੋ ਤੁਸੀਂ। ਮੇਰੀ ਕਟਾਰੀਆ ਸਾਹਿਬ ਬੇਨਤੀ ਆ, ਚਲੋ ਮੈਂ ਤੁਹਾਨੂੰ ਪਹਿਲਾਂ ਨਹੀਂ ਸੀ ਦੱਸਿਆ, ਮੈਂ ਅੱਜ ਦੱਸਦਾ, ਤੁਹਾਡਾ ਐਸਡੀਓ ਦੇ ਖਿਲਾਫ ਅਸੀਂ ਐਫੀਡੇਵਿਟ ਦਿੱਤੇ ਬਿਜਲੀ ਬੋਰਡ ਦੇ। ਹੜ੍ਹ ਪੀੜਤਾਂ ਦੇ ਕੋਲੋਂ ਉਹਨਾਂ ਪੈਸੇ ਲੈ ਕੇ ਸਾਡੀਆਂ ਤਾਰਾਂ ਜਿਹੜੀਆਂ ਪਾਉਣ ਦਾ ਕੰਮ ਕੀਤਾ ਸੀ ਜਾਂ ਉਵੇਂ ਲਏ ਸੀ, ਅਸੀਂ ਐਫੀਡੇਵਿਟ ਮੰਤਰੀ ਸਾਹਿਬ ਤੋਂ ਸਾਡੇ ਬਕਾਇਦਾ ਪ੍ਰੂਫ ਨੇ। ਉਹਨਾਂ ਤੇ ਕਾਰਵਾਈ ਤੁਸੀਂ ਕਰਾਓਗੇ ਹੁਣ ਜਾ ਕੇ ਮੁੱਖ ਮੰਤਰੀ ਦੇ ਕੋਲੇ? ਸਾਨੂੰ ਉਮੀਦ ਹੈਗੀ ਸੀ ਈਟੀਓ ਸਾਹਿਬ ਤੇ, ਜਿੰਨਾ ਮੋਹਰ ਲਾਤੀ, ਸਾਈਨ ਕਰਤੇ, ਪਰ ਉਹਦੇ ਤੇ ਕਾਰਵਾਈ ਨਹੀਂ। ਅੱਜ ਵੀ ਉਹ ਸਾਡੇ ਸਿਰ ਤੇ ਬੈਠਾ, ਪਰ ਮੈਂ ਓਨਾ ਚਿਰ ਨਹੀਂ ਬੈਠਣਾ ਜਿੰਨਾ ਚਿਰ ਉਹਨੂੰ ਸਸਪੈਂਡ ਨਾ ਕਰਾਤਾ। ਠੀਕ ਆ ਜੀ, ਤੁਹਾਡੇ ਧਿਆਨ 'ਚ ਮੈਂ ਅੱਜ ਗੱਲ ਲਿਆਂਦੀ ਆ। ਹੁਣ ਵੇਖਦੇ ਆ ਕਿੰਨੇ ਦਿਨ ਕਟਾਰੀਆ ਸਾਹਿਬ ਨੂੰ ਰੱਖਦੇ।
ਬਾਈ ਜੀ, ਮੈਂ ਪਿਛਲੀ ਦੀ ਤਾਂ ਤੁਹਾਨੂੰ ਮੈਂ ਪਹਿਲਾਂ ਕਹਿਤਾ, ਪਿਛਲੀ ਗੱਲ ਮੈਂ ਪਤਾ ਨਹੀਂ ਕੀ ਹੁੰਦਾ ਰਿਹਾ, ਜੋ ਹੁੰਦਾ ਰਿਹਾ, ਪਰ ਅੱਜ ਤੋਂ ਮੈਂ ਬਾਈ ਜੀ, ਵੈਸੇ ਤਾਂ ਮੈਂ ਦਸ ਦਿਨਾਂ ਤੋਂ ਅੱਗੇ ਵੀ ਆਪਣੀ ਗੱਲ ਹੋਈ ਹੈ ਇਹਨਾਂ ਨਾਲ, ਮੈਂ ਕਿਹਾ ਮੈਂ ਫੱਕੀਆਂ ਖੇਡ ਦੂੰਗਾ, ਪੈਸਾ ਮੈਂ ਨਹੀਂ ਲੈਂਦਾ, ਨਾ ਮੈਨੂੰ ਚਿੰਤਾ, ਰੋਟੀ ਰੱਬ ਦੇਈ ਜਾਂਦਾ। ਪਰ ਇੱਕ ਵਾਰੀ ਮੈਂ ਦੱਸ ਦਿਆਂ, ਜਿਹੜੇ ਬੰਦੇ ਨੇ ਵੀ ਕੰਮ ਨਾ ਕੀਤਾ, ਪੈਸੇ ਨਾਲ ਕੀਤਾ, ਮੈਂ ਤੁਸੀਂ ਸੋਚਿਆ ਵੀ ਨਹੀਂ ਹੋਣਾ ਉਹਦਾ ਉਹ ਹਾਲ ਕਰ।
ਉਹਦਾ ਦੱਸੋ ਕੀ ਰੀਜ਼ਨ ਆ?
ਉਹ ਮੈਂ ਕੁਛ ਜਵਾਬ, ਮੈਂ ਤੁਹਾਨੂੰ ਪਹਿਲਾਂ ਕਹਿੰਦਾ ਵੀ ਆ ਜਿੰਨੇ ਸਵਾਲ ਨਾ, ਇਹ ਮੈਂ ਸਾਰਿਆਂ ਦਾ ਜਵਾਬ ਉਦੋਂ ਦਊਂਗਾ। ਇਹ ਤੇ ਮੇਰੇ ਨਹੀਂ ਵੱਸ, ਦੇਖੋ ਜਿਹੜੀ ਗੱਲ ਮੈਂ ਸਪਸ਼ਟ ਕਹਿ ਦਿਆਂ, ਇਹ ਸੈਂਟਰ ਸਰਕਾਰ ਦੇ ਵੱਸ ਵਾਲੀ ਗੱਲ, ਇਹ ਸਰਕਾਰ ਤੋਂ ਪੁੱਛੂਗਾ ਵੀ ਕਾਹਤੋਂ ਨਹੀਂ, ਕਿਉਂ ਨਹੀਂ। ਇਹ ਮੇਰੇ, ਤੁਸੀਂ ਆਪ ਸਮਝਦੇ ਜੇ ਕਿ ਮੇਰੇ ਵੱਸ ਦੀ ਗੱਲ, ਮੈਂ ਉਹਨਾਂ ਤੋਂ ਜਵਾਬ ਲਊਂਗਾ ਕਿ ਇਹ ਕਿਉਂ ਨਹੀਂ ਪੈਸੇ ਆਏ। ਇਹਦੇ ਵਿੱਚ ਭਾਈ ਸਾਹਿਬ।
ਮੇਰਾ ਨਾਮ ਜੀ ਗੁਰਜੀਤ ਸਿੰਘ, ਜ਼ੋਨ ਪ੍ਰਧਾਨ ਕੋਟਬੁੱਢਾ।
ਬਿਲਕੁਲ, ਅੱਜ ਜਿਹੜੇ ਇਕੱਠੇ ਕਿਸਾਨ ਜਥੇਬੰਦੀ ਹੋਏ ਆ ਹੜ੍ਹ ਪੀੜਤ, ਤੇ ਕੀ ਕਹਿਣਾ ਚਾਹੁੰਦੇ?
ਕਹਿਣਾ ਇਹੀ ਚਾਹੁੰਦੇ ਆ ਕਿ ਜੋ ਪਿਛਲੀ ਵਾਰੀ ਦੋ ਹਜ਼ਾਰ ਤੇਈ ਦਾ ਹੜ੍ਹ ਆਇਆ, ਉਹਦੀਆਂ ਯਾਦਾਂ ਅੱਜ ਵੀ ਸਾਨੂੰ ਆਉਂਦੀਆਂ ਵਾ, ਜਦੋਂ ਪਿੱਛੋਂ ਸਾਨੂੰ ਪੱਤਰਕਾਰਾਂ ਦੇ ਥਰੂ ਆਵਾਜ਼ ਆ ਰਹੀ ਆ ਵੀ ਪਾਣੀ ਆ ਰਿਹਾ। ਕੱਲ੍ਹ ਅਸੀਂ ਤਰਨਤਾਰਨ ਡੀਸੀ ਸਾਹਿਬ ਨੂੰ ਮਿਲੇ, ਇਸੇ ਸੰਬੰਧੀ ਅਸੀਂ ਕਿਹਾ ਵੀ ਡੀਸੀ ਸਾਹਿਬ, ਪਿੱਛੋਂ ਪਾਣੀ ਦੀ ਅਫਵਾਹ ਬਹੁਤ ਆ ਰਹੀ ਆ ਤੇ ਸਾਨੂੰ ਕੋਈ ਨਾ ਕੋਈ ਪਿੱਛੋਂ ਖਬਰ ਦੱਸੋ ਵੀ ਪਾਣੀ ਕਿੰਨਾ ਕੁ ਆ ਰਿਹਾ, ਅਸੀਂ ਗਾਂਹ ਕਿਸਾਨਾਂ ਨੂੰ ਅਲਰਟ ਕਰ ਸਕੀਏ ਵੀ ਆਪਦਾ ਕੋਈ ਮਾਲ ਡੰਗਰ, ਕੋਈ ਜਿਹੜਾ ਵੀ ਪਾਰ ਸਮਾਨ ਆਪਦਾ ਬਾਹਰ ਕੱਢ ਸਕਣ।
ਹੂੰ।
ਤੇ ਡੀਸੀ ਸਾਹਿਬ ਵੱਲੋਂ ਸਾਨੂੰ ਇਹ ਅੱਗੋਂ ਅ, ਵਿਸ਼ਵਾਸ ਦਿਵਾਇਆ ਗਿਆ ਵੀ ਪਿੱਛੇ ਪਾਣੀ ਨਹੀਂ ਹੈਗਾ, ਡੈਮਾਂ ਤਾਂ ਸੁੱਕੀਆਂ ਪਈਆਂ ਵਾ, ਤੁਸੀਂ ਕਹਿੰਦੇ ਜੋ ਪਾਣੀ ਆ ਰਿਹਾ। ਅਸੀਂ ਫਿਰ ਬੇੜੀਆਂ ਦੀ ਮੰਗ ਕੀਤੀ। ਅਸੀਂ ਕਿਹਾ ਵੀ ਸਾਨੂੰ ਕੋਈ ਇੱਕ ਦੋ ਬੇੜੀਆਂ ਮੁਹੱਈਆ ਕਰਾਈਆਂ ਜਾਣ, ਜਿਵੇਂ ਪਾਣੀ ਐਮਰਜੈਂਸੀ ਪਾਣੀ ਆ ਰਿਹਾ ਵਾ ਤੇ ਜੇ ਕੋਈ ਜੀ ਕੋਈ ਡੰਗਰ ਵੱਛਾ ਪਾਰ ਕੋਈ ਰਹਿ ਜਾਂਦਾ ਵਾ, ਅਸੀਂ ਉਹਨੂੰ ਕੱਢ ਸਕੀਏ ਸਮੇਂ ਸਿਰ। ਤੇ ਡੀਸੀ ਸਾਹਿਬ ਵੱਲੋਂ ਕੋਈ ਸਾਨੂੰ
ਜੇ ਉਹਨਾਂ ਨੇ ਕਿਹਾ ਪਾਣੀ ਪਿੱਛੇ ਨਹੀਂ, ਜੇ ਪਾਣੀ ਆ ਜਾਂਦਾ ਤੇ ਜ਼ਿੰਮੇਵਾਰ ਕਿਸ ਨੂੰ ਠਹਿਰਾਉਂਦੇ ਹੋ?
ਜ਼ਿੰਮੇਵਾਰ ਸਾਡੇ ਡੀਸੀ ਸਾਹਿਬ ਹੋਣਗੇ ਤਰਨਤਾਰਨ ਤੇ ਭੁੱਲਰ ਸਾਹਿਬ ਹੋਣਗੇ। ਜਦੋਂ ਅਸੀਂ ਇੱਥੇ ਪਾਣੀ 'ਚ ਡੁੱਬ ਰਹੇ ਹੁੰਦੇ ਆ, ਉਦੋਂ ਅਸੀਂ ਫੋਟੋਆਂ ਖਿਚਾਉਣ ਲਈ ਤਾਂ ਆ ਜਾਂਦੇ ਆ, ਭੁੱਲਰ ਸਾਹਿਬ ਬਹੁਤ ਫੋਟੋਆਂ ਖਿਚਾ ਕੇ ਗਏ ਆ, ਤੇ ਉਦੋਂ ਬਾਅਦ ਜਿਹੜੀ ਗਰਾਊਂਡ ਲੈਵਲ ਤੇ ਆ ਸਾਡੀ ਕੋਈ ਸੁਣਵਾਈ ਨਹੀਂ ਗੀ। ਅਸੀਂ ਅੱਜ ਜਿਹੜਾ ਦੋ ਹਜ਼ਾਰ ਤੇਈ ਨੂੰ ਹੜ੍ਹ ਆਇਆ ਸੀ, ਉਹਨੂੰ ਇੱਕ ਸਾਲ ਬੀਤ ਚੁੱਕਾ ਵਾ। ਉਹਦੇ ਬਾਅਦ ਸਾਨੂੰ ਜਿਹੜਾ
ਕਿੰਨਾ ਕੁ ਸਰਕਾਰਾਂ ਵੱਲੋਂ ਜਿਹੜਾ ਤੁਸੀਂ ਬੰਨ੍ਹ ਦਾ ਧਿਆਨ ਦਿੱਤਾ ਗਿਆ?
ਕੋਈ ਨਾ ਮਾਤਰ ਵੀ ਧਿਆਨ ਨਹੀਂ ਦਿੱਤਾ ਗਿਆ, ਕਿਉਂਕਿ ਸਾਡੇ ਉੱਧਰ ਰਾਮ ਸਿੰਘ ਵਾਲਾ, ਮੁੱਠਿਆਂ ਵਾਲਾ, ਰਸੂਲਪੁਰ ਤੇ ਰਾਦਲਕੇ, ਉਹਨਾਂ ਦੇ ਨਾਲ ਹੀ ਦਰਿਆ ਆ ਚੁੱਕਾ ਵਾ ਬੰਨ੍ਹ ਦੇ ਨਾਲ। ਜੇ ਕਿਤੇ ਹੁਣ ਪਾਣੀ ਥੋੜ੍ਹਾ ਬਹੁਤਾ ਨਾ ਮਾਤਰ ਵੀ ਵਾਧਾ ਵਾ ਤੇ ਸਾਡੇ ਜ਼ਮੀਨਾਂ ਤੇ ਪਿੰਡਾਂ ਨੂੰ ਨੁਕਸਾਨ ਹੋ ਸਕਦਾ।
ਜੀ ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਵੀਰ ਜੀ ਸੁਰਜੀਤ ਸਿੰਘ ਹੈ ਜੀ, ਇਕਾਈ ਪ੍ਰਧਾਨ ਰਸੂਲਪੁਰ ਤੋਂ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ।
ਅੱਜ ਬਿਲਕੁਲ, ਅੱਜ ਬੰਗਾਲੀ ਵਾਲੇ ਪੁਲ ਤੇ ਸਮੂਹ ਜਥੇਬੰਦੀ ਵੱਲੋਂ ਜਿਹੜਾ ਧਰਨਾ ਦਿੱਤਾ ਗਿਆ ਤੇ ਕੀ ਕੀ ਮੰਗਾਂ ਨੇ?
ਇਹ ਮੰਗਾਂ ਵੀਰ ਜੀ ਪਹਿਲਾਂ ਤੇ ਇਹ ਹੈ ਕਿ ਜਿਹੜਾ ਮਗਰੋਂ ਪਾਣੀ ਆ ਰਿਹਾ ਵਾ, ਉਹ ਪਾਣੀ ਦਾ ਨਾ ਸਰਕਾਰ ਦੱਸ ਨਹੀਂ ਰਹੀ ਕਿੰਨਾ ਆ ਰਿਹਾ, ਕਿੰਨਾ ਨਹੀਂ ਆ ਰਿਹਾ। ਡੀਸੀ ਸਾਹਿਬ ਨੂੰ ਪੁੱਛਿਆ, ਉਹ ਵੀ ਕਹਿੰਦੇ ਕਿ ਕੋਈ ਗੱਲਬਾਤ ਨਹੀਂ ਹੈਗੀ। ਪਰ ਮਗਰੋਂ ਪਾਣੀ ਸੂਤਰਾਂ ਤੋਂ ਪਤਾ ਲੱਗਣ ਡਿਆ ਕਿ ਪਾਣੀ ਜਿਹੜਾ ਬਹੁਤ ਜ਼ਿਆਦਾ ਆ ਰਿਹਾ ਵਾ ਬਿਆਸ ਦਰਿਆ ਦੇ ਵਿੱਚ ਤੇ ਸਤਲੁਜ ਸਤਲੁਜ ਦੇ ਵਿੱਚ ਥੋੜ੍ਹਾ ਥੋੜ੍ਹਾ ਆ ਰਿਹਾ।
ਹੂੰ
ਤੇ ਪਿਛਲੀ ਵਾਰ ਇਹਨਾਂ ਕੀ ਕੀਤਾ ਕਿ ਇੱਥੇ ਪਾਣੀ ਡੈਂਪ ਕਰ ਦਿੱਤਾ ਗਿਆ, ਨਹਿਰਾਂ ਨੂੰ ਪਾਣੀ ਦਿੱਤੀ ਗਏ ਆ। ਇੱਥੇ ਜਿਹੜਾ ਦਰਿਆ ਨੂੰ ਥੱਲੇ ਪਾਣੀ ਜਾਂਦਾ ਸੀ, ਉਹ ਇਹਨਾਂ ਨੇ ਬੰਦ ਕਰਤਾ ਪਾਣੀ ਯਕਦਮ। ਬਾਅਦ 'ਚ ਜਦੋਂ ਜ਼ਿਆਦਾ ਹੋ ਗਿਆ, ਡੈਂਪ ਜ਼ਿਆਦਾ ਕਰ ਲਿਆ ਪਾਣੀ, ਉਦੋਂ ਇਹਨਾਂ ਨੇ ਦਰ ਸਾਰੇ ਯਕਦਮ ਖੋਲ੍ਹਤੇ ਤੇ ਅੱਗੇ ਜਿਹੜਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ।
ਹੂੰ
ਪਿਛਲੇ ਬੰਨੇ ਵੀ ਮੁੰਡੇ ਪਿੰਡ ਧੁੰਨਾ, ਇੱਧਰ ਧੁੰਨੇ ਪਿੰਡ ਵੱਲ ਇੱਧਰ ਵੀ ਨੁਕਸਾਨ ਹੋ ਗਿਆ, ਬੰਨ੍ਹ ਟੁੱਟ ਗਏ।
ਹੂੰ
ਤੇ ਅੱਗੇ ਜਿਹੜਾ ਮੁੱਠਿਆਂ ਵਾਲੀ ਸਾਈਡ ਆ ਕੋਟ ਬੁੱਢਾ, ਇੱਧਰ ਵੀ ਪਿਛਲੀ ਵਾਰ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਪਾਣੀ ਡੈਂਪ ਦੇ ਕਰਨ ਦੇ ਨਾਲ ਨਾਲ।
ਹੂੰ
ਰੇਤਾ ਪੈ ਗਈ ਲੋਕਾਂ ਦੀਆਂ ਜ਼ਮੀਨਾਂ ਦੇ ਵਿੱਚ, ਫਸਲਾਂ ਬਰਬਾਦ ਹੋ ਗਈਆਂ, ਰੋੜ ਪੈ ਗਏ ਜ਼ਮੀਨਾਂ ਦੇ ਵਿੱਚ ਪਾਣੀ ਇਹਨਾਂ ਦਾ ਡੈਂਪ ਕਰਨ ਦੇ ਕਾਰਨ।
ਕੋਈ ਸਰਕਾਰਾਂ ਵੱਲੋਂ ਹੁਣ ਤੱਕ ਪੁਖਤਾ ਪ੍ਰਬੰਧ ਕੀਤੇ ਗਏ ਨੇ?
ਵੀਰ ਜੀ ਕੋਈ ਵੀ ਪ੍ਰਬੰਧ ਨਹੀਂ ਕੀਤੇ ਗਏ। ਦੋ ਹਜ਼ਾਰ ਤੇਈ ਦੇ ਵਿੱਚ ਦੇਖੋ ਕਦੋਂ ਦੇ ਹੜ੍ਹ ਆਏ ਆ ਤੇ ਹੁਣ ਆ ਕੇ ਇੱਥੇ ਪੱਥਰ ਲਾਉਣ ਦਾ, ਤੋੜੇ ਲਾਉਣ ਦਾ ਆ। ਹੁਣ ਜਾ ਕੇ ਜਦੋਂ ਫਿਰ ਦੁਬਾਰਾ ਪਾਣੀ ਆ ਗਿਆ ਉਦੋਂ, ਹੁਣ ਤੱਕ ਇਹਨਾਂ ਨੇ ਪਿੱਛੇ ਜਦੋਂ ਸੁੱਕਾ ਹੀ ਥਾਂ ਉਦੋਂ ਤੱਕ ਕੁਛ ਵੀ ਨਹੀਂ ਕੀਤਾ।
ਹੂੰ
ਢਾਹ ਲੱਗੀ ਹੋਈ ਆ ਬੰਨ੍ਹ ਨੂੰ, ਪਿੰਡਾਂ ਨੂੰ ਢਾਹ ਲੱਗੀ ਹੋਈ, ਇਹਨਾਂ ਨੇ ਕੁਛ ਨਹੀਂ ਕੀਤਾ।
ਕੋਈ ਪੱਥਰ ਪੁੱਥਰ ਸਰਕਾਰਾਂ ਵੱਲੋਂ ਕਿਹਾ ਜਾਂ ਲਵਾਇਆ ਜਾ ਰਿਹਾ ਬੰਦ ਦੇ ਨਾਲ ਨਾਲ ਕੋਈ?
ਵੀਰ ਜੀ ਪੱਥਰ ਸਿਰਫ ਤੇ ਸਿਰਫ ਲੱਗ ਰਿਹਾ ਜਿੱਥੋਂ ਬੰਨ੍ਹ ਨੂੰ ਪਾੜ ਪਿਆ ਉੱਥੇ ਲੱਗਾ ਪੱਥਰ। ਹੋਰ ਪਿੱਛੇ ਅਸੀਂ ਡੀਸੀ ਸਾਹਿਬ ਦਾ ਦੌਰਾ ਵੀ ਕਰਵਾਇਆ ਸੀਗਾ ਮੁੱਠਿਆਂ ਵਾਲੇ ਤੋਂ ਲੈ ਕੇ ਹਰੀਕੇ ਤੱਕ, ਇਹਨਾਂ ਨੂੰ ਸਾਰਾ ਦਿਖਾਇਆ ਸੀ ਰਕਬਾ ਤੇ ਇੱਥੇ ਤੇ ਪੱਥਰ ਲੱਗਣ ਵਾਲਾ ਤੇ ਕਿਤੇ ਵੀ ਕੁਛ ਨਹੀਂ ਹੋਇਆ ਜੀ।
ਹੂੰ
ਕਿੰਨਾ ਕੁ ਕਿਸਾਨਾਂ ਦੇ ਮਨ ਦੇ ਵਿੱਚ ਡਰ ਆ ਪਾਣੀ ਨੂੰ ਲੈ ਕੇ?
ਡਰ ਵੀਰ ਜੀ ਤੁਹਾਨੂੰ ਪਤਾ ਵਾ, ਜਦੋਂ ਜੀ ਏਜੰਟ ਤੋਂ ਲੈ ਕੇ ਜਦੋਂ ਨਿਕਲਣਾ ਪਵੇ ਤਾਂ ਡਰ ਤਾਂ ਤੁਹਾਨੂੰ ਪਤਾ ਹੀ ਹੈ, ਡਰ ਤਾਂ ਬਹੁਤ ਜ਼ਿਆਦਾ ਕਿਸਾਨਾਂ ਦੇ ਵਿੱਚ, ਕਿਉਂਕਿ ਪਿਛਲੀ ਵਾਰ ਵੀ ਇੱਕ ਵਾਰੀ ਕਿਸਾਨਾਂ ਨੇ ਉਜਾੜਾ ਵੇਖਿਆ ਸੀ ਸੰਤਾਲੀ ਦੇ ਵਿੱਚ ਤੇ ਦੁਬਾਰਾ ਹੀ ਉਜਾੜਾ ਵੇਖਣਾ ਪੈਂਦਾ ਵਾ, ਕਿਉਂਕਿ ਮਾਲ ਡੰਗਰ ਵੀ ਰੁੜ ਜਾਂਦਾ ਵਾ, ਜੋ ਵੀ ਭਾਂਡੇ ਤੱਕ ਨਹੀਂ ਚੁੱਕੇ ਜਾਂਦੇ ਕਿਸਾਨਾਂ ਤੋਂ ਜੀ।
ਕੀ ਲੱਗਦਾ ਵੀ ਇਸ ਵਾਰ ਕਿੰਨਾ ਕੁ ਕਿਸਾਨਾਂ ਨੂੰ ਨੁਕਸਾਨ ਹੋ ਸਕਦਾ?
ਵੀਰ ਜੀ ਜਦੋਂ ਜਿਹੜਾ ਡਰ ਆ ਸਾਡੇ ਮਨ ਦੇ ਵਿੱਚ, ਪਿਛਲੀ ਵਾਰ ਵੀ ਇਹਨਾਂ ਨੇ ਵੱਲੋਂ ਦੱਸਿਆ ਨਹੀਂ ਗਿਆ ਕਿੰਨਾ ਪਾਣੀ ਆਉਣਾ ਕਿੰਨਾ ਨਹੀਂ। ਡਰ ਵੀਰ ਜੀ ਬਹੁਤ ਜ਼ਿਆਦਾ ਨੁਕਸਾਨ ਹੋਊਗਾ ਜੇ ਇਹ ਨਹੀਂ ਪ੍ਰਬੰਧ ਕਰਦੇ ਤੇ।
ਕੀ ਮੰਗ ਕੀ ਕਰਦੇ ਹੋ?
ਮੰਗ ਵੀਰ ਜੀ ਇਹੀ ਕਰਦੇ ਆ ਕਿ ਜਿਹੜਾ ਇਹ ਪਾਣੀ ਆ ਇੱਥੋਂ ਇਹ ਨਾਲ ਦੀ ਨਾਲ ਥੋੜ੍ਹਾ ਥੋੜ੍ਹਾ ਪਾਣੀ ਗਾਂਹ ਇੱਥੋਂ ਹਰੀਕੇ ਤੋਂ ਛੱਡੀ ਜਾਣ ਤਾਂ ਕਿ ਜਿੱਥੇ ਪਾਣੀ ਵਗਦਾ ਵਾ ਉਨੀ ਥਾਂ 'ਚ ਹੀ ਵਗੀ ਜਾਵੇ, ਲੋਕਾਂ ਦਾ ਕੋਈ ਨੁਕਸਾਨ ਨਾ ਹੋਵੇ। ਇਹਦੇ ਅਸੀਂ ਤੁਹਾਨੂੰ ਕਹਿੰਦੇ ਆ ਕਿ ਜਿਹੜੇ ਪੱਥਰ ਪੁੱਥਰ ਲੱਗਣ ਵਾਲੇ ਆ ਬੰਨ੍ਹ ਦੇ ਨਾਲ ਜਾਂ ਸਟੱਡ ਲੱਗਣ ਵਾਲੇ ਆ, ਉਹ ਸਟੱਡ ਲਾਉਣ ਤੇ ਪੱਥਰ ਜਿਹੜੇ ਢਾਹ ਲੱਗੇ।
ਕਈ ਰਾਤ ਸੁਣਨ ਮਿਲਿਆ ਕਿ ਰਾਤ ਝੂਠੀਆਂ ਅਫਵਾਹਾਂ ਵੀ ਲਗਾਏ ਕਈਆਂ ਵੱਲੋਂ ਉਡਾਈਆਂ ਜਾ ਰਹੀਆਂ ਕਿ ਪਾਣੀ ਜ਼ਿਆਦਾ ਆ ਗਿਆ, ਕੀ ਕਹਿਣਾ ਚਾਹੋ?
ਵੀਰ ਜੀ, ਅਫਵਾਹਾਂ ਤਾਂ ਵੇਖੋ, ਜਿਹੜੇ ਲੋਕ ਡਰੇ ਹੁੰਦੇ ਆ ਉਹਨਾਂ ਦੇ ਮਨ ਮੂੰਹ 'ਚ ਗੱਲ ਤਾਂ ਇਹੀ ਹੁੰਦੀ ਹੈ ਕਿ ਪਾਣੀ ਆ ਗਿਆ, ਪਰ ਪਾਣੀ ਆ ਵੀ ਰਿਹਾ ਵਾ। ਇਹ ਨਹੀਂ ਗੱਲ ਪਾਣੀ ਨਹੀਂ ਆ ਰਿਹਾ, ਪਾਣੀ ਆ ਵੀ ਰਿਹਾ ਵਾ ਤੇ ਨਾਲ ਦੀ ਨਾਲ ਚਲੋ ਨਿਕਲੀ ਜਾਂਦਾ ਵਾ। ਕੱਲ੍ਹ ਵੀ ਪ੍ਰਧਾਨ ਸਾਹਿਬ ਨੇ ਇੱਥੇ ਗੱਲ ਕੀਤੀ ਸੀ।
ਹੁਣ ਕਿੰਨਾ ਕੁ ਪਾਣੀ ਛੱਡਿਆ ਗਿਆ ਜਿਹੜਾ ਪਿੱਛੇ?
ਇੱਥੇ ਜੀ ਪ੍ਰਧਾਨ ਸਾਹਿਬ ਨੇ ਗੱਲ ਕੀਤੀ, ਉਹ ਤੁਹਾਨੂੰ ਦੱਸਣਗੇ ਬਾਅਦ 'ਚ ਕਿੰਨਾ ਪਾਣੀ ਸਾਰਾ ਛੱਡਿਆ ਗਿਆ ਵਾ, ਕਿੰਨਾ ਨਹੀਂ ਛੱਡਿਆ ਗਿਆ ਜੀ।
ਹੂੰ।
ਤੇ ਪਿਛਲੀ ਵਾਰ ਵੀ ਜਿਹੜਾ ਨੁਕਸਾਨ ਹੋਇਆ ਵਾ ਲੋਕਾਂ ਦਾ, ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ। ਇੱਥੇ ਤਹਿਸੀਲਦਾਰ ਸਾਡੇ ਰਾਮ ਸਿੰਘ ਵਾਲਾ ਸਰਕਲ ਆ ਜੀ, ਇੱਥੇ ਤਹਿਸੀਲਦਾਰ ਤਰਲੋਚਨ ਸਿੰਘ ਜੀ, ਉਹਨੇ ਵੇਖੋ ਲੋਕਾਂ ਨੂੰ ਇਹ ਨਹੀਂ ਵੇਖਿਆ ਲੋਕ ਸਹੀ ਕਿਹੜੇ ਗਲਤ ਕਿਹੜੇ ਆ, ਚੈੱਕ ਤੇ ਸਾਈਨ ਕਰੀ ਗਿਆ ਧੜਾ ਧੜ, ਚੈੱਕ ਵੰਡੀ ਗਿਆ, ਉੱਥੇ ਦੇਈ ਗਿਆ ਪਟਵਾਰੀ ਨੂੰ, ਔਰ ਗਲਤ ਲੋਕਾਂ ਦੇ ਜਿਹੜੇ ਪੈਸੇ ਜਿਹੜੇ ਉਹ ਖਾਤਿਆਂ ਵਿੱਚ ਪਾਤੇ, ਜਿਹੜੇ ਲੋਕ ਸਹੀ ਜਾਇਜ਼ ਪੈਸੇ ਪੈਣੇ ਚਾਹੀਦੇ ਉਹ ਲੋਕਾਂ ਨੂੰ ਅਜੇ ਤੱਕ ਪੈਸੇ ਨਹੀਂ ਪਏ ਜੀ।
ਕੀ ਮੰਗ ਕਰੋਗੇ ਹੁਣ?
ਮੰਗ ਇਹ ਹੈ ਜੀ, ਉਹ ਵੀ ਜਿਹੜਾ ਪਿਛਲਾ ਸਾਡਾ ਰਹਿੰਦਾ ਵਾ ਮੁਆਵਜ਼ਾ, ਉਹ ਵੀ ਜਿਹੜਾ ਸਹੀ ਲੋਕਾਂ ਨੂੰ ਮਿਲ ਸਕੇ ਜੀ।
ਸਾਡੀ ਬੈਠ ਕੇ ਗੱਲ ਹੋਵੇ, ਉਹਨਾਂ ਨੂੰ ਮੁਸ਼ਕਲਾਂ ਦੱਸੀਆਂ ਜਾਣ।
ਜੇ ਦਸ ਤਰੀਕ ਤੱਕ ਨਹੀਂ ਤੁਹਾਨੂੰ ਟਾਈਮ ਮਿਲਦਾ, ਫਿਰ ਤੁਹਾਡਾ ਅਗਲਾ ਐਕਸ਼ਨ ਕੀ ਹੈ?
ਅਗਲਾ ਐਕਸ਼ਨ ਵਾਹਿਗੁਰੂ ਜਾਣਦਾ ਵੀ ਅਸੀਂ ਪੰਦਰਾਂ ਤਰੀਕ ਦਾ ਮੈਂ ਟਾਈਮ ਦਿੱਤਾ ਆ। ਪੰਦਰਾਂ ਅਗਸਤ ਵਾਲੇ ਦਿਨ ਅਸੀਂ ਜਿੱਦਣ ਦੇਸ਼ ਆਜ਼ਾਦੀ ਮਨਾ ਰਿਹਾ ਹੋਵੇਗਾ, ਅਸੀਂ ਸੜਕਾਂ ਤੇ ਆਵਾਂਗੇ, ਅਸੀਂ ਰੋਸ ਮੁਜ਼ਾਹਰੇ ਕਰਾਂਗੇ, ਅਸੀਂ ਜੋ ਸਾਡੇ ਕੋਲ ਪੁਤਲਾ ਫੂਕੇਗਾ ਸਰਕਾਰ ਦਾ ਉਹ ਵੀ ਫੂਕਾਂਗੇ ਔਰ ਅਸੀਂ ਪਰਿਵਾਰਾਂ ਸਮੇਤ ਹਰੀਕੇ ਹੈਡ ਜਾਮ ਕਰਾਂਗੇ। ਔਰ ਤੁਸੀਂ ਗੱਲ ਕਰਦੇ ਹੋ ਸਰਕਾਰ ਦੇ, ਹੁਣ ਪੰਦਰਾਂ ਸੌ ਕਿਲੋਮੀਟਰ, ਪੰਦਰਾਂ ਪੰਦਰਾਂ ਕਿਲੋਮੀਟਰ ਜਿਹੜਾ ਬੰਨ ਆ ਖਾਲਸਾ ਏਡ ਵਾਲੇ ਗੋਇੰਦਵਾਲ ਸਾਹਿਬ ਤੋਂ ਲੈ ਕੇ ਘੜਕੇ ਤੱਕ ਬੰਦ ਆ, ਉੱਥੇ ਕੀ ਗੱਲ ਪੱਥਰ ਲੱਗ ਸਕਦਾ? ਸਰਕਾਰ ਇੰਨਾ ਤਾਂ ਕਰੇ ਉਹਨੂੰ ਪੱਥਰ ਲਾ ਦੇ। ਚਲੋ ਜਿੰਨੇ ਸਾਡੇ ਕਿਸਾਨ ਬਚਦੇ ਨੇ ਤੁਸੀਂ ਬੰਨਾਂ ਦੇ ਅੰਦਰ, ਉਹਨਾਂ ਨੂੰ ਬਚਾਇਆ ਜਾਵੇ। ਔਰ ਸਾਡੀ ਤਾਂ ਮੰਗ ਇਹ ਆ ਕਿ ਸਰਕਾਰ ਸਾਨੂੰ ਪੱਕੇ ਤੌਰ ਤੇ ਠੇਕਾ ਦੇਵੇ, ਸਾਨੂੰ ਮੁਆਵਜ਼ੇ ਦੀ ਲੋੜ ਨਹੀਂ। ਸਾਡੀਆਂ ਜ਼ਮੀਨਾਂ ਮਾਲਕੀ ਨੇ, ਸਾਡੀਆਂ ਜ਼ਮੀਨਾਂ ਕੋਈ ਦਰਿਆ ਦੀ ਜ਼ਮੀਨ ਨਹੀਂ ਹੈਗੀ। ਸਾਡੀਆਂ ਦਾਦਿਆਂ ਪੜਦਾਦਿਆਂ ਦੀਆਂ ਜ਼ਮੀਨਾਂ ਜਿਹੜੀਆਂ ਪਾਣੀ ਦੇ ਵਹਿਣ ਕਾਰਨ ਅੱਜ ਕੋਡੀਆਂ ਖੋਟੀਆਂ ਹੋਈਆਂ ਪਈਆਂ। ਸਾਡਾ ਕਸੂਰ ਕੀ ਹੈ? ਅਸੀਂ ਅਠਾਨਵੇਂ ਪਰਸੈਂਟ ਲੋਕਾਂ ਨੂੰ ਬਚਾਇਆ ਪਾਣੀ ਤੋਂ, ਇਹ ਇਹਨਾਂ ਨੂੰ ਸਜ਼ਾ ਮਿਲੀ ਹੈ। ਅੱਜ ਸੱਤਰ ਸਾਲ ਹੋ ਗਏ ਆ, ਕਿਸੇ ਨੇ ਇਹਨਾਂ ਦੀ ਬਾਤ ਨਹੀਂ ਪੁੱਛੀ। ਠੀਕ ਹੈ, ਦੋ ਸਾਲ ਤੋਂ ਪਾਰਟੀ ਢਾਈਆਂ ਤੋਂ ਆਈ ਆ, ਪਰ ਉਹਨਾਂ ਦੇ ਧਿਆਨ ਵਿੱਚ ਅੱਜ ਅਸੀਂ ਪਹਿਲਾਂ ਕਿਸੇ ਜਥੇਬੰਦੀ ਨੇ ਗੱਲ ਵੀ ਨਹੀਂ ਕੀਤੀ। ਮੈਂ ਕਹਾਂ ਵੀ ਗੱਲ, ਮੇਰੀ ਮੀਟਿੰਗਾਂ ਹੋਈਆਂ ਕੇਂਦਰੀ ਮੰਤਰੀਆਂ ਦੇ ਨਾਲ, ਉਹਨਾਂ ਨੂੰ ਮੈਂ ਜੇ ਸਵਾਲ ਕੀਤਾ, ਉਹ ਕਹਿੰਦਾ ਕਿਹੜੀ ਸਰਕਾਰ ਆ ਜਿਹੜੀ ਨੇ ਪ੍ਰਪੋਜ਼ਲ ਬਣਾ ਕੇ ਭੇਜੀ ਹੋਵੇ ਵੀ ਇਹ ਲੋਕਾਂ ਦੀ ਕਿਸਾਨਾਂ ਦੀ ਜ਼ਮੀਨ ਹੈ, ਵੀ ਇਹਨਾਂ ਨੂੰ ਬਚਾਇਆ ਜਾਵੇ। ਅੱਜ ਤੱਕ ਤਾਂ ਅਸੀਂ ਇਹ ਸੁਣਿਆ ਵੀ ਇਹ ਦਰਿਆ ਦੀ ਜ਼ਮੀਨ ਹੈ। ਹੁਣ ਕਟਾਰੀਆ ਸਾਹਿਬ ਨੂੰ ਸਾਰੀ ਗੱਲ ਸਮਝਾਤੀ ਆ, ਇਹਨਾਂ ਨੂੰ ਬੇਨਤੀ ਵੀ ਕਰਦੀ ਆ ਵੀ ਸਾਡੀਆਂ ਮੰਗਾਂ ਜਾਇਜ਼ ਨੇ, ਅਸੀਂ ਕੋਈ ਬੌਂਡਸ ਨਹੀਂ ਮੰਗਦੇ, ਅਸੀਂ ਤਾਂ ਆਪਣੇ ਹੱਕ ਮੰਗਦੇ ਆ। ਸਾਡੇ ਹੱਕ ਜਿਹੜੇ ਕਿਸਾਨਾਂ ਦੇ ਬਹੁਤ ਜ਼ਿਆਦਾ ਜ਼ਰੂਰੀ ਨੇ, ਕਿਉਂਕਿ ਇਹਨਾਂ ਦੇ ਬੱਚੇ ਨੇ, ਜਿਵੇਂ ਬਾਹਰ ਵਾਲੇ ਲੋਕਾਂ ਦੇ ਅਠਾਨਵੇਂ ਪਰਸੈਂਟ ਲੋਕਾਂ ਦੇ ਬੱਚੇ ਨੇ, ਉਵੇਂ ਇਹਨਾਂ ਦੇ ਬੱਚੇ ਨੇ, ਪੜ੍ਹਾਉਣੇ ਨੇ, ਲਿਖਾਉਣੇ ਨੇ ਔਰ ਵਿਆਹ ਮੈਰਿਜ ਕਰਨੀਆਂ ਨੇ।
ਜਿਹਦੇ ਬੜੇ ਵਾਸਤੇ ਪੈਸੇ ਦੀ ਬਹੁਤ ਜ਼ਰੂਰਤ ਹੈ। ਜੇ ਇਹਨਾਂ ਦੀ ਫਸਲ ਮਾਰੀ ਗਈ ਹਰ ਵਕਤ, ਜ਼ਮੀਨਾਂ ਰੁੜ ਗਈਆਂ, ਇਹ ਕਿਸਾਨ ਕੀ ਕਰਨਗੇ? ਅੱਗੇ ਹੀ ਦਿਹਾੜੀਆਂ ਕਰਨ ਨੂੰ ਮਜਬੂਰ ਨੇ। ਸੋ ਮੈਂ ਤਾਂ ਬੇਨਤੀ ਕਰਦਾ ਜਿੰਨੀਆਂ ਮੀਡੀਆ ਰਹੀ ਤੁਹਾਡੇ ਜਥੇਬੰਦੀਆਂ ਪੰਜਾਬ ਦੀਆਂ, ਉਹਨਾਂ ਨੂੰ ਸਾਰੇ ਕੰਮ ਛੱਡ ਕੇ ਪੰਜਾਬ ਦਾ ਇੱਕ ਪਾਣੀ ਦਾ ਸੋਮਾ ਆਪਣੇ ਕੋਲੇ ਬਹੁਤ ਵੱਡਾ, ਇੱਕ ਬੰਨੇ ਦਹਾਈ ਪਈ ਆ ਕਿ ਮਾਲਵੇ ਦੇ ਵਿੱਚੋਂ ਵੀਹਾਂ ਸਾਲਾਂ ਨੂੰ ਪਾਣੀ ਖਤਮ ਹੋ ਜਾਏਗਾ, ਮਾਝੇ ਵਿੱਚੋਂ ਖਤਮ ਹੋ ਜਾਏਗਾ, ਦੁਆਬੇ ਵਿੱਚੋਂ ਖਤਮ ਹੋ ਜਾਏਗਾ। ਇੱਕ ਬੰਨੇ ਅਸੀਂ ਹਜ਼ਾਰਾਂ ਕਿਊਸਸ ਪਾਣੀ ਜਿਹੜਾ ਰੋਜ਼ ਹਰੀਕੇ ਹੈਡ ਤੋਂ ਥੱਲੇ ਨੂੰ ਛੱਡਦੇ ਆ, ਉਹ ਕਿਹੜੇ ਕੰਮ ਆ ਰਿਹਾ? ਕਿਉਂ ਨਹੀਂ ਆਪਣੇ ਪੰਜਾਬ ਦੇ ਦਰਦੀ ਨੇ ਉਹਨਾਂ ਨੂੰ ਕਿਉਂ ਨਹੀਂ ਆਜ਼ਾਦ ਆ ਰਹੀ? ਇੱਕ ਬੰਨੇ ਦਰਿਆਵਾਂ ਦਾ ਪਾਣੀ ਸਾਡਾ ਰਾਜਸਥਾਨ ਨੂੰ ਦਿੱਤਾ ਜਾ ਰਿਹਾ, ਨਹਿਰ ਦਰਿਆ ਜਿੱਡੀ ਹੈ ਰਾਜਸਥਾਨ ਫੀਡ, ਜਿਹੜੀ ਤਿੰਨ ਸੌ ਕਿਲੋਮੀਟਰ ਦੂਰ ਜ਼ਮੀਨਾਂ ਅਕਵਾਇਰ ਕਰਕੇ ਪੰਜਾਬ ਦੀਆਂ ਪਾਣੀ ਦਿੱਤਾ ਗਿਆ। ਕੀ ਗੱਲ ਇਹ ਪੰਜਾਬ ਦੇ ਬਾਕੀ ਕਿਸਾਨਾਂ ਦੀਆਂ ਜ਼ਮੀਨਾਂ ਦਾਦਿਆਂ ਪੜਦਾਦਿਆਂ ਦੀਆਂ ਅਕਵਾਇਰ ਨਹੀਂ ਸੀ ਹੋ ਸਕਦੀਆਂ? ਵੱਡੇ ਵੱਡੇ ਰੋਡ ਬਣਾਉਣੇ ਹੋਣ, ਹਾਈਵੇ ਬਣਾਉਣੇ ਹੋਣ, ਉਹਨਾਂ ਵਾਸਤੇ ਜ਼ਮੀਨਾਂ ਅਕਵਾਇਰ ਹੁੰਦੀਆਂ ਨੇ। ਇਹਨਾਂ ਕਿਸਾਨਾਂ ਦੀਆਂ ਪਾਣੀ ਵਾਸਤੇ ਜ਼ਮੀਨ ਕਿਉਂ ਨਹੀਂ ਅਕਵਾਇਰ ਕੀਤੀ ਗਈ ਜੇਕਰ ਸਰਕਾਰ ਪਾਣੀ ਆਪਣਾ ਮੰਨਦੀ ਹੈ? ਦੇਖੋ, ਬਾਹਰ ਦੇ ਮੁਲਕਾਂ ਵਿੱਚ ਮੈਂ ਤਾਂ ਚਲੋ ਗਿਆ ਨਹੀਂ, ਪਰ ਮੈਨੂੰ ਪੂਰੀ ਮੈਂ ਨੌਲੇਜ ਰੱਖਦਾ ਵੀ ਬਾਹਰ ਦੇ ਮੁਲਕਾਂ ਵਿੱਚ ਜਿੰਨੇ ਨਦੀਆਂ ਨੇ ਚੈਨਲਾਈਜ਼ ਨੇ, ਉਹਨਾਂ ਨੂੰ ਸੈਰ ਸਪਾਟੇ ਵਾਸਤੇ ਵਰਤਿਆ ਜਾਂਦਾ ਔਰ ਸ਼ਿਪ ਚਲਾਏ ਜਾਂਦੇ ਆ। ਕਿਉਂ ਨਹੀਂ ਸਾਡੇ ਪੰਜਾਬ ਦੇ ਵਿੱਚ ਐਡਾ ਵੱਡਾ ਸੋਮਾ ਹੋਣ ਦੇ ਬਾਵਜੂਦ ਵੀ ਸਾਨੂੰ ਇਹ ਅੱਜ ਤੱਕ ਸੱਤਰ ਸਾਲ ਹੋ ਗਏ ਦੇਸ਼ ਆਜ਼ਾਦ ਛਿਹੱਤਰ, ਇਹ ਕਿਉਂ ਨਹੀਂ ਚੈਨਲਾਈਜ਼ ਕੀਤਾ ਗਿਆ? ਦੱਸੋ, ਉੱਨੀ ਸੌ ਸੰਤਾਲੀ ਤੋਂ ਬਾਅਦ ਕਿਹੜੀ ਸਰਕਾਰਾਂ ਨੇ ਪਾਣੀ ਵਾਸਤੇ ਪੰਜਾਬ ਦੇ ਵਿੱਚ ਕੀਤਾ ਕੀ ਹੈ? ਇੱਕ ਪੈਸੇ ਦਾ ਕੰਮ ਨਹੀਂ ਕੀ ਕੀਤਾ। ਅਠਾਨਵੇਂ ਪਰਸੈਂਟ ਲੋਕਾਂ ਨੂੰ ਪਾਣੀ ਤੋਂ ਦੂਰ ਕੀਤਾ ਗਿਆ ਬੰਨ ਮਾਰ ਕੇ। ਤੁਸੀਂ ਤੁਸੀਂ ਬੰਨਾਂ ਨੂੰ ਮਜ਼ਬੂਤ ਕੀਤੀ ਗਏ, ਉਹ ਪਾਣੀ ਤੋਂ ਦੂਰ ਹੋ ਗਏ। ਪਾਣੀ ਜਿਹੜਾ ਧਰਤੀ ਰੀਚਾਰਜ ਹੋਣੀ ਸੀ ਉਹ ਹੋਈ ਨਹੀਂ। ਉਹ
ਤੁਸੀਂ ਬੰਨ ਵੀ ਕਹਿੰਦੇ ਵੀ ਲੋਕਾਂ ਦੀਆਂ ਮਾਲਕੀ 'ਚ ਨੇ।
ਬਿਲਕੁਲ ਜੀ, ਮਾਲਕੀ ਚ ਹੈ ਜੀ, ਮਾਲਕੀ ਜ਼ਮੀਨਾਂ ਵਿੱਚ ਹੈ ਜ਼ਮੀਨ ਜਿਹੜੀ ਤੁਸੀਂ ਬੰਨਾਂ ਦੇ ਵਿੱਚ ਜ਼ਮੀਨ ਹੈ ਮਾਲਕੀ ਕਿਸਾਨਾਂ ਦੀਆਂ ਹੈ।
ਹੈ ਹੂੰ
ਹੁਣ ਵੀ ਦੇਖੋ, ਜਿਹੜਾ ਤੁਸੀਂ ਪੰਦਰਾਂ ਕਿਲੋਮੀਟਰ ਕਹਿੰਦੇ ਹੋ ਵੀ ਕਿਸਾਨਾਂ ਨੇ ਆਪ ਖੁਦ ਬੰਨੇ ਬੰਨੇ
ਜੀ।
ਖਾਲਸਾ ਏਡ ਵਾਲਿਆਂ ਨੇ ਬਣਾਇਆ ਜੀ, ਖਾਲਸਾ ਏਡ ਵਾਲਿਆਂ ਨੇ ਬਣਾਇਆ।
ਖਾਲਸਾ ਏਡ ਵਾਲਿਆਂ।
ਸੋ ਐਮਐਲਏ ਸਾਹਿਬ ਨਾਲ ਕੁਝ ਹੋਰ ਸਵਾਲ ਕਰਦੇ ਆ।
ਵੇਖੋ ਜੀ, ਉਹਨਾਂ ਦੀਆਂ ਪੈਲੀਆਂ ਦੇ ਵਿੱਚ।
ਤੇ ਇਸ ਕਰਕੇ ਸਰਕਾਰ ਦੇ ਧਿਆਨ ਵਿੱਚ ਵੀ ਲਿਆਂਦਾ ਵੀ ਭਾਈ ਸਾਨੂੰ ਪ੍ਰਬੰਧ ਕਰਕੇ ਦਿਓ। ਜੇਕਰ ਉਦੋਂ ਆਪਾਂ ਦਿੰਨੇ ਆ ਜਦੋਂ ਨੁਕਸਾਨ ਹੋ ਜਾਂਦਾ, ਤੇ ਉਹ ਨੁਕਸਾਨ ਵਾਪਸ ਤਾਂ ਆਉਣਾ ਨਹੀਂ, ਕਿਸੇ ਦਾ ਜਾਨੀ ਨੁਕਸਾਨ ਹੋਇਆ ਉਹ ਵਾਪਸ ਨਹੀਂ ਆਉਣਾ।
ਜੀ
ਤੇ ਇਹਦੇ ਨਾਲੋਂ ਪਹਿਲਾਂ ਹੀ ਆਪਾਂ ਕਿਉਂ ਨਾ ਇੰਤਜ਼ਾਮ ਕਰ ਲਈਏ। ਸਰਕਾਰ ਵੀ ਸਹਿਮਤ ਆ ਤੇ ਉਹਨਾਂ ਨੇ ਗਾਂਹ ਅਫਸਰਾਂ ਦੀਆਂ ਡਿਊਟੀਆਂ ਲਾਤੀਆਂ। ਹੁਣ ਮੈਂ ਮੀਟਿੰਗ ਕਰੂੰਗਾ ਅਫਸਰਾਂ ਨਾਲ ਵੀ ਤੁਹਾਨੂੰ ਕੀ ਹੁਕਮ ਆਇਆ, ਜੇ ਉਹਦੇ ਕੋਈ ਫਰਕ ਦਿਸਦਾ ਹੋਇਆ ਫਿਰ ਮੈਂ ਫਿਰ ਦੁਬਾਰਾ ਜਾਊਂਗਾ ਸੀਐਮ ਸਾਹਿਬ ਕੋਲੇ, ਉਹ ਫਿਰ ਮਾਨ ਕੇ ਜਵਾਬ ਦਊਂਗਾ ਸਾਰੀਆਂ ਗੱਲਾਂ ਦੇ।
ਜੀ ਜੀ ਠੀਕ।
ਹਾਂ, ਪਹਿਲਾਂ ਮੈਂ ਡੀਸੀ ਸਾਹਿਬ ਨਾਲ, ਐਕਸ਼ਨ ਸਾਹਿਬ, ਐਸਸੀ ਸਾਹਿਬ ਸਾਰਿਆਂ ਨਾਲ ਜਿਹੜੇ ਨਹਿਰੀ ਵਿਭਾਗ ਦੇ ਨੇ ਉਹਨਾਂ ਨਾਲ ਮੀਟਿੰਗ ਕਰਕੇ ਉਹ ਆਣ ਕੇ ਜਵਾਬ ਦਊਂਗਾ।
ਠੀਕ।
ਹਾਂਜੀ, ਵੈਸੇ ਮੈਂ ਕਿਸਾਨਾਂ ਦੇ ਨਾਲ ਹਾਂ। ਕਿਸਾਨ ਬਹੁਤ ਪਿਛਲੀ ਵਾਰੀ ਨੁਕਸਾਨ ਹੋਇਆ, ਚਲੋ ਕਈ ਰਹਿ ਵੀ ਗਏ ਹੋਣੇ, ਮੈਂ ਨਹੀਂ ਕਹਿੰਦਾ ਨਹੀਂ ਰਹਿ ਗਏ, ਪਰ ਬਹੁਤਿਆਂ ਨੂੰ ਮੱਝਾਂ ਦੇ ਪੈਸੇ ਮੈਂ ਆਪ ਦਵਾਏ ਆ।
ਉਹਨਾਂ ਸਰਕਾਰਾਂ ਨੇ ਵੀ ਚਲੋ ਦਿੱਤੀ, ਰਾਸ਼ਨ ਭੇਜਿਆ, ਪਰ ਸੰਗਤਾਂ ਨੇ ਵੀ ਕੋਈ ਕਸਰ ਨਹੀਂ ਛੱਡੀ। ਜਿੰਨੇ ਮੇਰੇ ਯਾਰ ਬੇਲੀ ਦੋਸਤ ਮਿੱਤਰ ਬਾਹਰੋਂ ਵੀ ਇੱਧਰੋਂ ਵੀ ਬਥੇਰਾ ਰਾਸ਼ਨ ਭੇਜਦੇ ਰਹੇ, ਅਸੀਂ ਵੰਡਦੇ ਵੀ ਰਹੇ ਹਾਂ। ਹਰਪਾਲ ਸਿੰਘ ਜੀ, ਭਾਈ ਹਰਪਾਲ ਸਿੰਘ ਜੀ, ਆਪਾਂ ਨੂੰ ਪਤਾ, ਸਾਰਿਆਂ ਨੂੰ ਪਤਾ, ਤਕਰੀਬਨ ਇਹ ਵੀ ਬਹੁਤ ਜ਼ਿਆਦਾ ਦਿਨ ਰਾਤ ਲੱਗੇ ਹੋਏ ਸੀਗੇ, ਜਿਹੜੇ ਪੀੜਤ ਪਰਿਵਾਰਾਂ ਨੂੰ ਕੱਢਣ ਤੇ ਵੀ, ਰਾਸ਼ਨ ਵੰਡਣ ਤੇ ਵੀ, ਜੋ ਕਿਸੇ ਨੇ ਮੰਗਿਆ, ਦਵਾਈ ਮੰਗੀ ਦਵਾਈ ਲਿਆ ਕੇ ਦਿੰਦੇ ਸੀ, ਜੇ ਕੋਈ ਪੱਠੇ ਮੰਗਦਾ ਸੀ ਪੱਠੇ ਲਿਆ ਕੇ ਦਿੰਦੇ, ਤੂੜੀ ਮੰਗਦਾ ਸੀ ਤੂੜੀ ਲਿਆ ਕੇ ਦਿੰਦੇ ਸੀ। ਜੋ ਕਿਸੇ ਨੇ ਮੰਗਿਆ ਉਹ ਇਹਨਾਂ ਨੇ ਵੀ ਲਿਆ ਕੇ ਦਿੱਤਾ ਤੇ ਅਸੀਂ ਵੀ ਕੋਈ ਕਸਰ ਨਹੀਂ ਛੱਡੀ। ਪਰ ਇਹ ਆ ਵੀ ਥਾਂ ਥਾਂ ਤੇ ਕੈਂਪ ਵੀ ਲਵਾਏ ਗਏ। ਇੱਥੇ ਵੀ ਆਪਾਂ ਹਰੀਕਿਆਂ ਦੇ ਕੋਲ ਇੱਥੇ ਲਾਇਆ ਸੀਗਾ, ਅੱਜ ਇੱਥੇ ਨਾਕਾ ਲੱਗਾ ਆ ਉੱਥੇ, ਉਧਰੋਂ ਫੱਤੇ ਵਾਲੇ, ਚਲੋ ਇਹਨਾਂ ਨੇ ਵੀ ਬਹੁਤ ਮਦਦ ਕੀਤੀ। ਪੱਤਰਕਾਰ ਭਾਈਚਾਰੇ ਦੇ ਵਿੱਚ ਮੈਂ ਪਹਿਲੇ ਬੰਦੇ ਵੇਖੇ ਆ ਜਿਹੜੇ ਕਿ ਇੰਨੀ ਮਦਦ ਕਰਦੇ, ਨਹੀਂ ਤੇ ਬਥੇਰੇ ਸਾਡੇ ਸੱਜਣ ਮਿੱਤਰ ਹੈਗੇ ਆ, ਪਰ ਸਭ ਤੋਂ ਜ਼ਿਆਦਾ ਮਦਦ ਇਸ ਲਾਈਨ ਦੇ ਵਿੱਚ ਇਹਨਾਂ ਨੇ ਭਾਈ ਹਰਪਾਲ ਸਿੰਘ ਜੀ ਤੇ ਇਹਨਾਂ ਦੇ ਭਾਈ ਸਾਹਿਬ ਹਰਪ੍ਰੀਤ ਸਿੰਘ ਜੀ ਭਾਈ, ਉਹਨਾਂ ਨੇ ਬਹੁਤ ਮਦਦ ਕੀਤੀ। ਸਾਰਿਆਂ ਰਲ ਮਿਲ ਕੇ ਹੀ ਹੁੰਦਾ, ਇਹਨਾਂ ਨੇ ਇਕੱਲਿਆਂ ਨੇ ਥੋੜ੍ਹੀ, ਦੋਵੇਂ ਭਰਾ ਡੈਡੀ ਸਾਰੇ ਰਲ ਕੇ ਇਹੋ ਜਿਹੇ ਕੰਮ 'ਚ।
ਕਟਾਰੀਆ ਸਾਹਿਬ, ਇੱਕ ਸਾਲ ਬੀਤ ਚੁੱਕਿਆ ਹੈ ਜਦੋਂ ਹੜ੍ਹ ਆਏ ਸੀ, ਅਸੀਂ ਵੀ ਆਪਾਂ ਹੁੰਦੇ ਰਹੇ, ਰੋਜ਼ ਇਕੱਠੇ ਹੁੰਦੇ ਰਹੇ ਹਾਂ, ਪਰ ਹਲੇ ਤੱਕ ਹੜ੍ਹ ਪੀੜਤ ਕਿਸਾਨਾਂ ਦਾ ਦੋਸ਼ ਹੈ ਕਿ ਉਹਨਾਂ ਨੂੰ ਬਣਦਾ ਮੁਆਵਜ਼ਾ ਜਿਹੜਾ ਨਹੀਂ ਮਿਲਿਆ।
ਹਾਂਜੀ, ਆਪਾਂ ਆ ਉੱਥੇ ਇਕੱਠੇ ਹੋਏ ਸੀਗੇ।
ਕੀ ਕਾਰਨ ਹੈ, ਇੱਕ ਇੰਨੀ ਦੇਰੀ ਕਿਉਂ ਹੋ ਰਹੀ ਹੈ?
ਮੈਂ ਜੀ ਇਹਨਾਂ ਨੇ ਮੇਰੇ ਕੋਲੇ ਹੁਣ ਗੱਲ ਪਹੁੰਚਾਈ ਆ, ਮੈਂ ਹੁਣ ਉਹਨਾਂ ਨੂੰ ਪੁੱਛੂੰਗਾ ਕਿ ਜਿਹੜੇ ਰਹਿ ਗਏ ਆ ਉਹਨਾਂ ਦਾ ਕਿਉਂ ਰਹਿ ਗਏ ਆ, ਕਾਹਤੋਂ ਨਹੀਂ ਦਿੱਤਾ ਉਹਨਾਂ ਮੁਆਵਜ਼ਾ।
ਤੁਹਾਨੂੰ ਅੱਜ ਜਾਣਕਾਰੀ ਮਿਲੀ ਇਸ ਸੰਬੰਧ 'ਚ?
ਮੈਂ ਅੱਜ ਸਾਰੇ ਅਫਸਰਾਂ ਨੂੰ ਪੁੱਛ ਕੇ ਫਿਰ ਮੈਂ ਇਹਨਾਂ ਦਾ ਜਵਾਬ ਦਊਂਗਾ, ਕਿਉਂਕਿ ਮੇਰੇ ਕੋਲ ਜਿਹੜਾ ਆਇਆ ਮੈਂ ਉਹਨੂੰ ਲੈ ਕੇ ਦਿੱਤਾ। ਜੇ ਕੋਈ ਮੱਝਾਂ ਵਾਸਤੇ ਮੇਰੇ ਕੋਲ ਆਇਆ, ਮੈਂ ਮੱਝਾਂ ਦਾ ਲੈ ਕੇ ਦਿੱਤਾ ਪੰਜਾਹ ਹਜ਼ਾਰ ਰੁਪਈਆ ਮੱਝ ਦੇ ਹਿਸਾਬ ਨਾਲ। ਮੈਂ ਜਿਨ੍ਹਾਂ ਨੇ ਪੱਠਿਆਂ ਦਾ ਦੂਜਾ ਤੀਜਾ ਜਿੰਨੀ ਕੁ ਜੋਗਾ ਹੈਗਾ ਸੀ ਮੈਂ ਕਰਦਾ ਰਿਹਾ, ਤੇ ਪਰ ਇਹ ਆ ਵੀ ਜਿਹੜੇ ਕੋਈ ਰਹਿ ਗਏ ਆ ਉਹ ਮੈਂ ਹੁਣ ਪੁੱਛ ਕੇ ਦਊਂਗਾ ਵੀ ਕਿਉਂ ਰਹਿ ਗਏ, ਕਾਹਤੋਂ ਰਹਿ ਗਏ।
ਪਰ ਕਾਫੀ ਮਹੀਨਿਆਂ ਤੋਂ ਅਸੀਂ ਵੀ ਇਹਨਾਂ ਨੂੰ ਕਵਰ ਕਰ ਰਹੇ ਹਾਂ, ਇਹਨਾਂ ਵੱਲੋਂ ਇੱਕ ਜਥੇਬੰਦੀ ਬਣਾ ਕੇ ਲਗਾਤਾਰ ਸੰਘਰਸ਼ ਕੀਤਾ ਜਾ ਰਿਹਾ ਮੁਆਵਜ਼ਾ ਲੈਣ ਦੇ ਲਈ, ਖਰਾਬਾ ਲੈ ਹਾਸਲ ਕਰਨ ਦੇ ਲਈ।
ਭਾਈ ਜੀ ਮੇਰੇ ਕੋਲ ਇੱਕ ਦੋ ਬੰਦੇ ਆਏ ਸਿਰਫ, ਕੋਈ ਬੰਦੇ ਇੱਥੇ ਬਹੁ ਤੇ ਪੁੱਛ ਲਓ ਵੀ ਮੇਰੇ ਕੋਲੇ ਗਏ ਜੇ, ਜਿਹੜੇ ਕੋਈ ਆਏ ਮੈਂ ਆਪੇ ਜਾ ਕੇ ਰੌਲਾ ਪਾਉਂਦਾ ਤਾਂ ਪਾਉਂਦਾ, ਇਹ ਨਾ ਦਿੰਦੇ ਮੈਂ ਤਾਂ ਜਾ ਕੇ ਰੌਲਾ ਪਾਉਂਦਾ ਵੀ ਪੈਸੇ ਪੈਸੇ ਦਿਓ ਇਹਨਾਂ ਨੂੰ, ਇਹਨਾਂ ਗਰੀਬਾਂ ਦਾ ਕੀ ਗੁਨਾਹ ਵਾ।
ਹੁਣ ਮੁੜ ਤੋਂ ਫਿਰ ਪਾਣੀ ਖਤਰੇ ਦੇ ਨਿਸ਼ਾਨ ਤੱਕ ਪਹੁੰਚ ਚੁੱਕਿਆ। ਕੀ ਪ੍ਰਬੰਧ ਅਗਾਊਂ ਪ੍ਰਬੰਧ ਕੀ ਕੀਤੇ ਗਏ ਨੇ ਹੜ੍ਹਾਂ ਤੋਂ ਬਚਾਉਣ ਦੇ ਲਈ?
ਵੈਸੇ ਇੱਕ ਬਚਾਉਣ ਲਈ ਤੁਸੀਂ ਵੇਖੋ ਜਾ ਕੇ ਨੋਚਾਂ ਬਣੀਆਂ ਕਿ ਨਹੀਂ, ਮੈਂ ਦੱਸਣਾ ਭੁੱਲ ਗਿਆ ਇਹ ਗੱਲ, ਨੋਚਾਂ ਕਿੰਨੀਆਂ ਬਣਾਤੀਆਂ, ਇੱਕ ਨੋਚ ਤੇ ਕਿੰਨਾ ਪੈਸਾ ਖਰਚ ਆਉਂਦਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੋਚਾਂ ਕਿੰਨੀਆਂ ਬਣਾਤੀਆਂ, ਥਾਵਾਂ ਤੇ ਕੰਧਾਂ ਵੀ ਬਣਾਈਆਂ ਵਾ, ਕਈ ਥਾਵਾਂ ਤੇ ਜਿੱਥੇ ਜ਼ਿਆਦਾ ਖਤਰੇ ਵਾਲੀ ਗੱਲ ਆ ਨਾ ਉੱਥੇ ਕੰਧਾਂ ਬਣਾਤੀਆਂ, ਨੋਚਾਂ ਬਣਾਈਆਂ। ਤੇ ਅਗਾਂਹ ਵੀ ਅਸੀਂ ਸਾਨੂੰ ਇਹ ਆ ਵੀ ਚਲੋ ਜਿਹੜਾ ਕੋਈ ਰਹਿ ਗਿਆ ਜਿੱਥੇ ਥਾਂ ਆ, ਇੱਥੋਂ ਲੱਗ ਕੇ ਹਰੀਕਾ ਹੈਡ ਤੋਂ ਆ ਸਭਰਾਵਾਂ ਤੱਕ।